ਤੁਸੀਂ ਦੇਖ ਰਹੇ ਹੋ Dainik Savera. ਇਸ ਟਾਈਮ ਇੱਕ ਅਨੋਖੀ ਤਸਵੀਰ ਸਾਹਮਣੇ ਆਈ ਆ Khanauri border ਦੇ ਉੱਤੋਂ। ਕਿਸਾਨਾਂ ਵੱਲੋਂ ਆਪਣੇ ਬੱਚਿਆਂ ਨੂੰ ਜਾਗਰੂਕ ਕਰਵਾਉਣ ਲਈ ਕਿ ਜ਼ਮੀਨਾਂ ਕਿਸ ਤਰ੍ਹਾਂ ਮਿਲੀਆਂ ਅਤੇ ਕਿਸ ਤਰ੍ਹਾਂ ਖੋਹੀਆਂ ਜਾਣ ਰਹੀਆਂ, ਕਾਨੂੰਨ ਜਿਹੜੇ ਆ ਉਹ ਕਿਸ ਤਰ੍ਹਾਂ ਲਾਗੂ ਕੀਤੇ ਜਾ ਰਹੇ ਆ, ਪ੍ਰੈਕਟੀਕਲ ਦਿਖਾਉਣ ਲਈ ਕਿਸਾਨਾਂ ਨੇ ਆਪਣੇ ਬੱਚਿਆਂ ਨੂੰ ਬਿਲਕੁਲ ਬਾਰਡਰ ਦੇ ਉੱਤੇ ਲੈ ਕੇ ਆਂਦਾ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਉਹਨਾਂ ਬੱਚਿਆਂ ਦੇ ਸ਼ਾਰਟਸ ਦਿਖਾਏ ਜਾਣ, ਜਿਹੜੇ ਬੱਚੇ ਪੂਰੀ ਤਨਦੇਹੀ ਦੇ ਨਾਲ ਜੈਕਾਰੇ ਲਾ ਰਹੇ ਨੇ ਔਰ ਜਿਹੜਾ ਇੱਥੇ ਸੰਘਰਸ਼ ਚੱਲ ਰਿਹਾ ਆ ਉਹਨੂੰ ਕਹਿੰਦੇ ਆ ਕਿ ਅਸੀਂ ਅੱਖੀਂ ਵੇਖ ਕੇ ਆਪਣੇ ਜ਼ਿਹਨ ਦੇ ਵਿੱਚ ਲੈ ਕੇ ਆਵਾਂਗੇ। ਆਪਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਇਹਨਾਂ ਬੱਚਿਆਂ ਦੇ ਨਾਲ। ਬੇਟਾ, ਤੁਸੀਂ ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਮੈਂ ਛੇਵੀਂ।
ਛੇਵੀਂ ਕਲਾਸ ਵਿੱਚ ਪੜ੍ਹਦੇ ਹੋ।
ਹਾਂਜੀ।
ਤੇ ਇੱਥੇ ਆਣ ਕੇ ਤੁਹਾਨੂੰ ਕੀ ਪਤਾ ਲੱਗਾ?
ਇੱਥੇ ਆ ਕੇ ਸਾਨੂੰ ਪਤਾ ਲੱਗਿਆ ਕਿ ਜਿਹੜੀ ਸਰਕਾਰ ਹੈ ਉਹ ਕਿਸਾਨਾਂ ਤੋਂ ਆਪਦੀ ਜ਼ਮੀਨਾਂ ਦਾ ਹੱਕ ਖੋਹਣ ਡਈ ਹੈ।
ਤੇ ਤੁਹਾਡੇ ਮੰਮਾ ਬਾਪ ਨੇ ਮਨਾ ਨਹੀਂ ਕੀਤਾ ਕਿ ਬੇਟਾ ਤੁਸੀਂ ਨਹੀਂ ਜਾਣਾ, ਜਾਂ ਉਹ ਲੈ ਕੇ ਆਏ ਨੇ ਨਾਲ?
ਉਹ ਸਾਨੂੰ ਲੈ ਕੇ ਆਏ ਨੇ ਕਿ ਅੱਗੇ ਵਾਲੀ ਜਿਹੜੀ ਪੀੜ੍ਹੀਆਂ ਨੇ ਵੀ ਤੁਹਾਨੂੰ ਕਿਵੇਂ ਕਰਨੀਆਂ ਪੈਣਗੀਆਂ ਉਹ ਸਾਰੀਆਂ।
ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੂੰ ਕਿੰਨੀ ਨੌਲੇਜ ਆ, ਕਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ। ਇੱਕ ਬੱਚੇ ਨਾਲ ਹੋਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬੇਟਾ, ਕਿੱਥੋਂ ਆਏ ਹੋ
ਅਸੀਂ ਜੋਗੇ ਵਾਲਾ ਪਿੰਡ।
ਤੇ ਤੁਸੀਂ ਇਹ ਵੇਖ ਕੇ ਤੁਹਾਨੂੰ ਕੀ ਪਤਾ ਲੱਗਿਆ ਇਸ ਸੰਘਰਸ਼ ਦੇ ਵਿੱਚ?
ਕਿ ਸਰਕਾਰ ਕਿਸਾਨਾਂ ਦਾ ਹੱਕ ਛੀਨ ਰਹੀ ਹੈ।
ਉਹਨਾਂ ਦੇ ਨਾਲ ਬੱਚਿਆਂ ਦੇ ਮਾਤਾ ਪਿਤਾ ਵੀ ਨੇ। ਆਪਾਂ ਉਹਨਾਂ ਦੇ ਪਿਤਾ ਨਾਲ ਗੱਲ ਕਰਾਂਗੇ ਕਿ ਇਹ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਲੈ ਕੇ ਆਏ ਹੋ, ਤੁਹਾਡੇ ਮਨ ਦੇ ਵਿੱਚ ਇਹ ਕਦੇ ਨਹੀਂ ਆਇਆ ਕਿ ਥੋੜੇ ਦਿਨ ਸ਼ੈਲਿੰਗ ਹੋਈ ਆ, ਸਾਰਾ ਕੁਝ ਹੋਇਆ, ਅਠਾਰਾਂ ਤਰੀਕ ਤੋਂ ਬਾਅਦ ਅਗਰ ਸਰਕਾਰ ਜਿਹੜੀ ਆ ਉਹ ਨਹੀਂ ਮੰਨਦੀ ਤੇ ਪ੍ਰੋਗਰਾਮ ਜਿਹੜੇ ਆ ਉਹ ਉਲੀਕੇ ਜਾ ਰਹੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦਾ?
ਕੋਈ ਗੱਲ ਨਹੀਂ ਜੀ, ਕਿਸਾਨਾਂ ਦੇ, ਜੱਟ ਜ਼ਿਮੀਂਦਾਰਾਂ ਦੇ ਬੱਚੇ ਨੇ ਸਾਡੇ ਵਾਂਗੂ ਸ਼ੁਰੂ ਤੋਂ ਮਜ਼ਬੂਤ ਨੇ ਜੀ। ਪਰਮਾਤਮਾ ਦੀ ਮਿਹਰ ਹੈ ਇਹਨਾਂ ਤੇ, ਇਹਨਾਂ ਨੂੰ ਕੋਈ ਡਰ ਨਹੀਂ, ਨਾ ਸਾਨੂੰ ਕੋਈ ਡਰ ਆ ਜੀ। ਪਰਮਾਤਮਾ ਰਾਖਾ ਸਭ ਦਾ। ਸਾਡੇ ਕਿਸਾਨ ਭਰਾ ਬੈਠੇ ਨੇ ਬਾਰਡਰਾਂ ਦੇ ਉੱਤੇ ਜਾ ਕੇ ਡਟੇ ਨੇ, ਅਸੀਂ ਵੀ ਉਹਨਾਂ ਦੇ ਨਾਲ ਆ। ਸਾਡੇ ਬੱਚਿਆਂ ਨੂੰ ਵੀ ਜਜ਼ਬਾ ਸੀ ਦੇਖਣ ਦਾ ਕਿ ਅਸੀਂ ਆ ਕੇ ਬਾਰਡਰਾਂ ਤੇ ਵੇਖੀਏ ਕਿ ਉੱਥੇ ਕਿੱਦਾਂ ਸਾਡੇ ਕਿਸਾਨ ਭਰਾ ਨੇ ਜਿਹੜੇ ਆਪਣੇ ਕਿਵੇਂ ਬੈਠੇ ਨੇ ਬਾਰਡਰਾਂ ਤੇ, ਕਿੰਨੀਆਂ ਸਮੱਸਿਆਵਾਂ ਝੱਲ ਰਹੇ ਨੇ ਤੇ ਕਿੰਨਾ ਮੋਦੀ ਸਰਕਾਰ ਧੱਕਾ ਕਰ ਰਹੀ ਏ। ਔਰ ਕਿਸਾਨਾਂ ਨੂੰ ਕੀ ਗੱਲ, ਹਰਿਆਣੇ ਦੇ ਵਿੱਚ ਨਹੀਂ ਲੰਘ ਕੇ ਕਿਸਾਨ ਆਪਣੇ ਦਿੱਲੀ ਵੀ ਨਹੀਂ ਜਾ ਸਕਦੇ ਜੀ, ਕਿੰਨਾ ਧੱਕਾ ਹੋ ਰਿਹਾ ਸ਼ਰੇਆਮ।
ਜਿਸ ਤਰੀਕੇ ਦੇ ਨਾਲ ਵੇਖਿਆ ਕਿ ਬਾਰਡਰ ਜਿਹੜਾ ਵਾ ਬਿਲਕੁਲ ਸੀਲ ਕੀਤਾ ਗਿਆ ਵਾ, ਮੈਂ ਬਿਲਕੁਲ ਪਾਕਿਸਤਾਨ ਦੇ ਲਾਗੇ ਰਹਿਣਾ ਬਾਰਡਰ ਦੇ, ਤੇ ਉੱਥੇ ਇਸ ਤਰ੍ਹਾਂ ਦੇ ਪ੍ਰਬੰਧ ਹੁੰਦੇ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਭ ਦੇਖੋ, ਸਰਕਾਰ ਤੇ ਕਿਸਾਨਾਂ ਤੋਂ ਐਂ ਡਰ ਗਈ ਜਿੱਦਾਂ ਪਾਕਿਸਤਾਨ ਤੋਂ ਵੀ ਸ਼ਾਇਦ ਮੈਨੂੰ ਲੱਗਦਾ ਵੀ ਇੰਨਾ ਨਾ ਡਰਦੀ ਹੋਵੇ। ਤੁਸੀਂ ਦੇਖਿਆ ਹੋਣਾ ਇੰਤਜ਼ਾਮ ਕਿੱਡੇ ਵੱਡੇ ਪੱਧਰ ਤੇ ਕੀਤੇ ਹੋਏ ਨੇ ਇਹਨਾਂ ਨੇ, ਜਿੱਦਾਂ ਕੋਈ ਬਾਰਡਰ ਦੀ ਲੜਾਈ ਲੜਨ ਚੱਲੇ ਹੁੰਦੇ ਨੇ ਬੜੀ ਤਕੜੀ ਵੀ ਇਹਨਾਂ ਨੂੰ ਰੋਕਣਾ ਆਪਾਂ। ਕੀ ਗੱਲ, ਅਸੀਂ ਆਪਣੇ ਦੇਸ਼ ਦੇ ਵਿੱਚ ਲੋਕਤੰਤਰੀ ਰਾਜ ਹੈ ਸਾਡਾ, ਅਸੀਂ ਆਪਣੇ ਪ੍ਰੋਟੈਸਟ ਕਰਨ ਵਾਸਤੇ ਵੀ ਨਹੀਂ ਸ਼ਰੇਆਮ ਜਾ ਸਕਦੇ। ਕਿਸਾਨਾਂ ਨੇ ਸਿਰਫ ਹਰਿਆਣੇ ਚੋਂ ਲੰਘ ਕੇ ਦਿੱਲੀ ਜਾਣਾ ਸੀ, ਨਾ ਕਿ ਹਰਿਆਣੇ 'ਚ ਕੋਈ ਇਹਨਾਂ ਨੇ ਕਰਨਾ ਸੀ ਕੁਛ। ਇਹਦੇ ਕਰਕੇ ਵੀ ਕਿਸਾਨਾਂ ਨੂੰ ਕਿੰਨਾ ਇਹਨਾਂ ਨੂੰ ਧੱਕਾ ਕਰ ਰਹੀ ਹੈ ਸਰਕਾਰ, ਵੱਡੇ ਵੱਡੇ ਬਾਰਡਰ ਸੀਲ ਕਰਤੇ, ਕਿੰਨੀ ਫੋਰਸ ਲਗਾ ਦਿੱਤੀ ਹੈ ਜੀ, ਸ਼ਰੇਆਮ ਧੱਕਾ ਹੋ ਰਿਹਾ ਜੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਬੱਚਿਆਂ ਨੇ ਜਦੋਂ ਹੁਣ ਤੋਂ ਹੀ ਇਸ ਸੰਘਰਸ਼ ਨੂੰ ਦੇਖਿਆ ਹੋਵੇ ਤੇ ਵੱਡੇ ਹੁੰਦਿਆਂ ਤੱਕ ਵੀ ਇਹਨਾਂ ਦੇ ਧਿਆਨ ਵਿੱਚ ਰਹੇਗਾ ਕਿ ਸਾਡੇ ਬਜ਼ੁਰਗਾਂ ਨੇ ਕਿਸ ਤਰੀਕੇ ਦੇ ਨਾਲ ਇਸ ਸੰਘਰਸ਼ ਨੂੰ ਜਿੱਤਿਆ।
ਇਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਵਾ ਬਹੁਤ ਇੱਕ ਅਹਿਮ ਹੋ ਜਾਂਦੀਆਂ ਵਾ। ਬੇਟਾ, ਡਰ ਨਹੀਂ ਲੱਗਦਾ?
ਨਹੀਂ।
ਸੰਘਰਸ਼ ਜਿੱਤ ਕੇ ਜਾਓਗੇ?
ਯੈਸ।
ਨਾਰਾ ਲਾ ਦਿਓ।
ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ!
ਥਾਪੀ ਮਾਰ ਕੇ ਸਿੱਧੂ ਵਾਂਗੂ।
ਸਿੱਧੂ ਮੂਸੇਵਾਲੀ ਇੱਥੇ ਰੱਖ।
Khanauri border ਤੋਂ ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਕੁਮਾਰ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ।